ਤੁਹਾਡਾ ਸਾਰਾ ਧੰਨਵਾਦ ਕਿ ਤੁਸੀਂ ਸਾਰੇ ਟਾਈਮ ਕੱਢ ਕੇ ਆਏ ਹੋ। ਅੱਜ ਜਿਹੜਾ ਇੱਕ ਮੁੱਦਾ ਤੁਹਾਡੇ ਸਾਹਮਣੇ ਰੱਖਣ ਲੱਗਿਆ, ਬੜਾ ਅਹਿਮ ਮੁੱਦਾ ਹੈ ਕਿ ਜਦੋਂ ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਅਸੀਂ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਪਾਲਿਸੀ ਬਣਾਈ ਸੀ ਕਿ ਜਿਹੜੇ ਗਰੀਬ ਨੇ ਪਿੰਡਾਂ ਦੇ ਵਿੱਚ, ਬੇਘਰੇ ਨੇ ਜਾਂ ਜਿਨ੍ਹਾਂ ਦੇ ਪਰਿਵਾਰ ਵੱਡੇ ਹੋ ਗਏ, ਉਹਨਾਂ ਪਰਿਵਾਰਾਂ ਨੂੰ ਪੰਜ ਮਰਲੇ ਦੇ ਪਲਾਟ ਦੇਣੇ ਆ। ਔਰ ਉਸ ਜਿਹੜੀ ਸਕੀਮ ਦੇ ਤਹਿਤ ਅਸੀਂ ਪਿੰਡ ਰੈਪਰ ਦਾਉ ਵਾਲਾ, ਪਿੰਡ ਬਲਿਆਲੀ ਤੇ ਪਿੰਡ ਕੁਰੜਾ ਤੇ ਪਿੰਡ ਕੁਰੜੀ, ਇਹ ਪੰਜ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਸੀ ਤੇ ਪੰਜ ਪਿੰਡਾਂ ਬਾਅਦ ਅਸੀਂ ਸਾਰਿਆਂ ਨੂੰ ਪਲਾਟ ਦਿੱਤੇ ਬੰਦਿਆਂ ਨੂੰ। ਔਰ ਤਕਰੀਬਨ ਬਹੁਤ ਸਾਰੇ ਲੋਕਾਂ ਨੇ ਕੁਰੜੀ ਦੇ ਵਿੱਚ ਵੀ ਘਰ ਬਣਾ ਲਏ ਤੇ ਬਹੁਤ ਸਾਰੇ ਲੋਕਾਂ ਨੇ ਘਰ ਕੁਰੜੇ ਵੀ ਬਣਾ ਲਏ ਤੇ ਈਵਨ ਰਾਏਪੁਰ ਵੀ ਘਰ ਬਣਾ ਲਏ। ਪਰ ਜਦੋਂ ਦੋ ਹਜ਼ਾਰ ਬਾਈ ਚ ਇਨਕਲਾਬੀ ਸਰਕਾਰ ਆਈ ਤਾਂ ਇਸ ਸਰਕਾਰ ਨੇ ਇੱਕ ਵਾਰ ਚੂਜ਼ ਕੀਤਾ, ਜਿੱਥੇ ਸਰਕਾਰ ਨੂੰ ਵੋਟਾਂ ਨਹੀਂ ਸੀ ਪਈਆਂ, ਉਹਨਾਂ ਪਿੰਡਾਂ ਦੇ ਵਿੱਚ ਰੁਕਾਵਟਾਂ ਖੜ੍ਹੀਆਂ ਕਰਤੀਆਂ ਔਰ ਰੁਕਾਵਟਾਂ ਖੜ੍ਹੀਆਂ ਕਰਤੀਆਂ। ਤੇ ਹੁਣ ਪਰਸੋਂ ਇੱਕ ਮੈਨੂੰ ਬੜਾ ਅਫਸੋਸ ਹੋਇਆ ਕਿ ਵੀ ਸਾਡੇ ਜਿਹੜੇ ਐਮ ਐਲ ਏ ਸਾਹਿਬ ਨੇ ਮੌਜੂਦਾ, ਇਹਨਾਂ ਨੇ ਜਿਹੜਾ ਅਸੀਂ ਕੰਮ ਕੀਤਾ ਸੀ ਦੋ ਸੱਤ ਜਨਵਰੀ ਦੋ ਹਜ਼ਾਰ ਇੱਕ ਨੂੰ ਅਸੀਂ ਪਿੰਡ ਬਲਿਆਲੀ ਜਿਹੜੇ ਪਲਾਟ ਸੱਤਰ ਪਲਾਟ ਅਸੀਂ ਦਿੱਤੇ ਸੀਗੇ। ਆਹ ਫੋਟੋ ਚੰਨੀ ਸਾਹਿਬ ਦੀ ਲੱਗੀ ਹੋਈ ਹੈ, ਆਹ ਸਰਟੀਫਿਕੇਟ ਹੈ ਤੁਹਾਡੇ ਸਾਹਮਣੇ ਹੈ, ਆਹ ਲਿਸਟ ਹੈ ਉਹ ਸੱਤਰ ਬੰਦਿਆਂ ਦੀ। ਮੈਂ ਤਾਂ ਇਹ ਕਹਿਣਾ ਕਿ ਐਮ ਐਲ ਏ ਸਾਹਿਬ ਵਧੀਆ ਕੰਮ ਕਰਨ, ਕੋਈ ਲੋਕਾਂ ਦੇ ਆਪਣਾ ਕ੍ਰੈਡਿਟ ਲੈਣ, ਔਰ ਜਿਹੜਾ ਕੰਮ ਅਸੀਂ ਕੀਤਾ ਉਹਦਾ ਕ੍ਰੈਡਿਟ ਕਿਵੇਂ ਲੈ ਸਕਦੇ ਆ ਉਹ?
ਇਹਦੇ
ਜਿਹੜੇ ਕੰਮ ਅਸੀਂ ਕੀਤੇ ਆ ਉਹਦਾ ਕ੍ਰੈਡਿਟ ਕਿੱਦਾਂ ਲੈ ਸਕਦੇ ਆ? ਆਹ ਦੇਖੋ ਚੰਨੀ ਸਾਹਿਬ ਦੀ ਫੋਟੋ ਲੱਗੀ ਹੈ ਕਿ ਨਹੀਂ ਲੱਗੀ ਹੈ? ਸੱਤ ਇੱਕ ਦੋ ਹਜ਼ਾਰ ਬਾਈ ਨੂੰ ਅਸੀਂ ਸਾਡੇ ਪਲਾਟ ਲੋਕਾਂ ਨੂੰ ਲੈਟਰ ਦਿੱਤੇ ਸੀ। ਉਦੋਂ ਬਾਅਦ ਆ ਮੇਰੇ ਕੋਲੇ ਪਏ ਆ ਆਪਣੇ ਪਿੰਡ ਕੁਰੜੇ ਦੇ, ਕੁਰੜੇ ਦੇ ਵੀ ਅਸੀਂ ਪਲਾਟ ਦਿੱਤੇ। ਕੁਦਰਤੀ ਕੁਰੜੇ ਵਾਲੇ ਲੇਟ ਹੋ ਗਏ, ਰੈਪਰ ਵਾਲੇ ਥੋੜ੍ਹੇ ਆ ਰਹੇ ਆ। ਆਹ ਰੈਪਰ ਦੀਆਂ ਫਰਦਾਂ ਪਈਆਂ ਮੇਰੇ ਕੋਲੇ ਦਾਊ ਵਾਲੇ ਦੀਆਂ, ਕਿ ਜਿਹਨਾਂ ਲੋਕਾਂ ਨੇ ਉਹ ਸੰਤੋਂ ਦਿੱਤੀਆਂ ਬਣਾ ਕੇ। ਹੁਣ ਐਮ ਐਲ ਏ ਸਾਹਿਬ ਕਿਹੜੀ ਮੋਹਰ ਲਾਉਣੀ ਚਾਹੁੰਦੇ ਉਹਨਾਂ ਤੇ? ਕੋਈ ਐਮ ਐਲ ਏ ਨਵਾਂ ਕੰਮ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਭਾਈ ਤੁਸੀਂ ਆਹ ਫਲਾਣੇ ਪਿੰਡ 'ਚ ਹੋਰ ਅਸੀਂ ਪਲਾਟ ਦਿੱਤੇ, ਦੱਸੋ ਕਿੱਥੇ ਦਿੱਤੇ ਆ? ਜਿਹੜੇ ਸਾਡੇ ਉੱਤੇ ਪਲਾਟਾਂ ਦਾ ਆਪਣਾ ਆਪਣੀ ਮੋਹਰ ਲਾਉਣੀ ਚਾਹੁੰਦੇ ਆ ਇਹ। ਈਵਨ ਇੱਦਾਂ ਹੀ ਜਿਹੜੇ ਸੜਕਾਂ ਅਸੀਂ ਬਣਾਈਆਂ, ਉਹਨਾਂ ਤੇ ਆਪਣੀ ਮੋਹਰ ਲਾਉਣ ਦੀ ਕੋਸ਼ਿਸ਼ ਕਰਦੇ ਆ। ਸਕੂਲ ਅਸੀਂ ਬਣਾਏ, ਉੱਥੇ ਆਪਣੀ ਲਾਉਣੀ ਮੋਹਰ ਲਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਕੁਛ ਨਵਾਂ ਕਰਕੇ ਦਿਖਾਓ। ਹੁਣ ਦੂਜੀ ਗੱਲ ਹੋ ਸਕਦੀ, ਜੋ ਸਭ ਤੋਂ ਵੱਡੀ ਗੱਲ ਵਿਤਕਰਾ ਇਹ ਆ ਕਿ ਇਹ ਕੋਰੜੇ ਪਿੰਡ ਦਾ ਗਰੀਬ ਪਰਿਵਾਰ ਹੈ, ਇਹਨੂੰ ਅਸੀਂ ਪੰਜ ਮਰਲੇ ਦਾ ਪਲਾਟ ਦਿੱਤਾ ਸੀ। ਇਹ ਇਹਦੇ ਫਾਦਰ ਦੇ ਛੇ ਭਰਾ ਨੇ, ਛੇਆਂ ਕੋਲੇ ਚਾਰ ਮਰਲੇ ਜਗ੍ਹਾ ਹੈ ਜਿੱਥੇ ਰਹਿ ਰਹੇ ਨੇ। ਛੇ ਪਰਿਵਾਰ ਮੀਨਜ਼ ਕਿ ਘੱਟੋ ਘੱਟ ਵੀ ਪੰਜਾਹ ਜੀ ਚਾਰ ਮਰਲੇ 'ਚ ਇੱਕ ਛੋਟਾ ਛੋਟਾ ਕਮਰਾ ਹੈ, ਇਹ ਜਿਹੜਾ ਜਿੱਥੇ ਤੁਸੀਂ ਬਿਲਕੁਲ ਦੋ ਦੋ ਬੈੱਡ ਦਾ, ਦੋ ਦੋ ਕਮਰਿਆਂ ਦਾ, ਪ- ਪੰਜਾਂ ਦਾ ਕਮਰਾ ਹੈ, ਤੇ ਰਹਿ ਰਹੇ ਨੇ। ਇਹਨਾਂ ਨੇ ਵਿਚਾਰਿਆਂ ਨੇ ਬੜੀ ਜਦੋਜਹਿਦ ਕਰਕੇ ਇਹਨੂੰ ਪਲਾਟ ਮਿਲ ਗਿਆ, ਪਰ ਆਹ ਦੇਖੋ, ਆਹ ਪਲਾਟ ਦੀਆਂ ਚਾਰ ਦੀਵਾਰੀਆਂ ਹੋ ਗਈਆਂ ਤੇ ਪਲਾਟ ਛੱਤ ਤੇ ਆ ਗਿਆ। ਐਮਐਲਏ ਸਾਹਿਬ ਨੇ ਕਿਰਪਾ ਕੀਤੀ ਕਿ ਇਹਨੇ ਛੱਤਾਂ ਰਖਵਾਤੀਆਂ। ਇਹ ਇੱਕ ਪਰਿਵਾਰ ਦੀ ਕਹਾਣੀ ਹੈ। ਇਹ ਆਹ ਬੈਠੇ ਆ ਗੁਲਜ਼ਾਰ ਸਿੰਘ, ਇਹਨਾਂ ਦੀ ਵੀ ਇਹੀ ਕਹਾਣੀ ਹੈ।
ਹਾਂਜੀ, ਬਿਲਕੁਲ।
ਹੋਰ ਪੰਜ ਦਸ ਪਰਿਵਾਰਾਂ ਦੀ ਇਹੀ ਕਹਾਣੀ ਹੈ। ਇਹੀ ਕਹਾਣੀ ਰਾਏਪੁਰ ਦੀ ਹੈ ਵੀ ਇਹਨਾਂ ਨੇ ਕੀ ਮਾੜਾ ਕੀਤਾ ਹੈ? ਜੇ ਸਰਕਾਰ ਦੀ ਨੀਤੀ ਤਹਿਤ ਬਕਾਇਦਾ ਪ੍ਰੋਪਰ ਸਰਵੇ ਮੁਤਾਬਕ, ਪ੍ਰੋਪਰ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਸਰਕਾਰ ਲੈਵਲ ਤੇ, ਕੈਬਨਿਟ ਲੈਵਲ ਤੇ ਫੈਸਲਾ ਹੋ ਕੇ ਪਲਾਟ ਦਿੱਤੇ ਗਏ, ਇਹਨਾਂ ਨੂੰ ਘਰ ਕਿਉਂ ਨਹੀਂ ਬਣਾਉਣ ਦਿੱਤੇ ਜਾ ਰਹੇ? ਜੇ ਐਮਐਲਏ ਸਾਹਿਬ ਇੰਨੇ ਸੁਹਿਰਦ ਨੇ ਤਾਂ ਇਹਨਾਂ ਦੇ ਇਹਨਾਂ ਦੇ ਕੀ ਦੁਸ਼ਮਣ ਦੇ ਨਾਲ? ਯਾਨੀ ਕਿ ਆਹ ਦੇਖੋ, ਸਾਰੀਆਂ ਫੋਟੋਆਂ ਮਕਾਨਾਂ ਦੀਆਂ ਨੇ, ਕੱਲ੍ਹ ਚਾਰ ਦੀਵਾਰੀਆਂ ਹੋਈਆਂ, ਲੈਂਟਰ ਜਾ ਕੇ ਰਖਵਾਤੀਆਂ। ਕਿ ਗਰੀਬ ਬੰਦੇ ਨੇ ਪਤਾ ਨਹੀਂ ਪੰਜ ਚਾਰ ਲੱਖ ਰੁਪਇਆ ਕਿੱਥੋਂ ਲੋਨ ਲਿਆ, ਕਿੱਥੋਂ ਦਾ ਵਿਆਜ ਪੈ ਰਿਹਾ ਡੇ ਬਾਈ ਡੇ। ਮੈਂ ਕੁਦਰਤੀ ਪਿੱਛੇ ਦੀ ਮਾਤਾ ਦੀ ਡੈਥ ਹੋ ਗਈ, ਉਹ ਸਦਾ ਦੀ ਮਾਂ ਮਰ ਗਈ, ਉਧਰੋਂ ਬੈਂਕ ਵਾਲੇ ਖਿੱਚੀ ਫਿਰਦੇ ਆ ਕਿ ਕਰਜ਼ਾ ਮੋੜੋ, ਘਰ ਬਣਿਆ ਨਹੀਂ। ਇਹ ਸੀ ਵੀ ਚੱਲ ਘਰ ਬਣ ਜੂਗਾ, ਅਸੀਂ ਆਪਣਾ ਆਹ ਜਗ੍ਹਾ ਵੇਚ ਕੇ ਕੋਈ ਕਰਜ਼ਾ ਕੁਰਜ਼ਾ ਲਾਹ ਦਾਂਗੇ ਜਾਂ ਦਿਹਾੜੀ ਲਾ ਕੇ ਲਾਹ ਦਾਂਗੇ। ਇਹਦਾ ਵਿਚਾਰੇ ਫਸ ਗਏ ਵਿਚਾਲੇ, ਬੈਂਕ ਵਾਲੇ ਪੈਸੇ ਵੱਖਰਾ ਤੰਗ ਕਰੀ ਜਾਂਦੇ ਆ। ਜਦੋਂ ਥੋੜੀ ਇੰਸਟਾਲਮੈਂਟ ਤੰਗ ਕਰਨਾ ਹੀ ਕਰਨਾ। ਯਾਨੀ ਕਿ ਐਮਐਲਏ ਸਾਹਿਬ ਜਿਹੜਾ ਕੰਮ ਕਰ ਰਹੇ ਨੇ, ਅਸੀਂ ਅਸੀਂ ਕਹਿੰਦੇ ਸ਼ਾਬਾਸ਼ ਕਰੋ, ਤਾਂ ਕਰਕੇ ਦਿਖਾਓ ਕੁਛ। ਫਿਰ ਕਹਿੰਦੇ ਸਿੱਧੂ ਦਾ ਜੀ ਝੂਠ ਬੋਲਦਾ ਹੈ, ਸਿੱਧੂ ਦਾ ਜੀ ਸੜਕਾਂ ਤੇ ਮਿੱਟੀ ਪਾ ਦਿੱਤੀ, ਗੁਨਾਹ ਕਰਤਾ ਮੈਂ। ਤੁਸੀਂ ਤਾਂ ਕਰਨਾ ਕੁਛ ਨਹੀਂ। ਜੇ ਅਸੀਂ ਗ੍ਰੈਵਲ ਪਾ ਕੇ ਲੋਕਾਂ ਨੂੰ ਚੱਲਦਾ ਕਰਤਾ ਤਾਂ ਤਕਲੀਫ ਹੁੰਦੀ ਹੈ। ਉਹ ਜਿਹੜੇ ਉਹਨਾਂ ਦੇ ਰੱਖੇ ਹੋਏ ਨੇ ਅੱਗੇ ਬੰਦੇ, ਪੇਡ ਬੰਦੇ ਨੇ, ਉਹ ਸਾਰੇ ਲਿਖ ਲਿਖ ਕੇ ਪੋਸਟਾਂ ਪਾਉਂਦੇ ਨੇ। ਪਰ ਮੈਂ ਕਹਿੰਦਾ ਕਰੋ ਵੀ ਤਾਂ ਕੁਛ। ਤੁਸੀਂ ਦੱਸੋ ਵੀ ਚਾਰ ਸਾਲ ਸਰਕਾਰ ਬਣੀ ਨੂੰ ਹੋ ਗਏ, ਇੱਕ ਰੁਪਈਆ ਤੁਸੀਂ ਹਲਕੇ ਗ੍ਰਾਂਟ ਦਿੱਤੀ ਨਹੀਂ ਕਿਸੇ ਨੂੰ। ਜਿਹੜਾ ਦਿੱਤਾ ਹੈ ਕੰਮ ਉਹਨੂੰ ਤੁਸੀਂ ਆਪਣੀ ਮੋਹਰਾਂ ਲਾਉਣੀ ਚਾਹੁੰਦੇ ਹੋ। ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਕਿ ਵੀ ਇਸ ਗੱਲ ਦੀ ਬਕਾਇਦਾ ਤਹਿਕੀਕਾਤ ਕਰਾ ਕੇ ਜਿਹੜੇ ਲੋਕਾਂ ਨੂੰ ਘਰ ਬਣਾਉਣ ਤੋਂ ਰੋਕਿਆ, ਕਿਉਂ ਰੋਕਿਆ ਗਿਆ, ਬਕਾਇਦਾ ਇਹਦੀ ਸਰਕਾਰ ਇਨਕੁਆਇਰੀ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮਾਨ ਸਾਹਿਬ, ਸਾਡੇ ਹਲਕੇ ਦੇ ਵਿੱਚ ਜੋ ਇਸ ਵੇਲੇ ਡਿਕਟੇਟਰਸ਼ਿਪ ਚੱਲ ਰਹੀ ਹੈ, ਉਹ ਬਹੁਤ ਮਾੜੀ ਹੈ। ਇਹ ਗਰੀਬ ਬੰਦੇ ਨੇ, ਮੇਰੇ ਨਾਲ ਜੋ ਮਰਜ਼ੀ ਕੱਢੇ, ਜੋ ਮੇਰੇ ਨਾਲ ਮਰਜ਼ੀ ਕਰੇ, ਮੈਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ। ਕਹਿੰਦੇ ਮੇਰੇ ਗਊਸ਼ਾਲਾ ਦਾ ਨਾਮ ਦਾ, ਹੁਣ ਗਊਸ਼ਾਲਾ ਤੁਹਾਡੇ ਸਾਹਮਣੇ ਹੀ ਹੈ।
ਸਰ, ਕਿੰਨੇ ਕੁ ਪਲਾਟ ਨੇ?
ਫਿਰ ਉਹਦੇ ਉਹਦੇ ਜਿਹੜੇ ਚੇਲੇ ਨੇ, ਉਹ ਕਦੇ ਮੇਰੇ ਤੇ ਕਹਿੰਦੇ ਵੀ ਤੁਸੀਂ ਜੀ ਸ਼ਾਮ ਇੱਕ ਇੰਚ ਦਿਖਾਓ ਤਾਂ ਦੱਬੀ ਹੋਈ ਮੇਰੀ ਇੱਕ ਇੰਚ ਜਗ੍ਹਾ ਮੇਰੇ ਪਰਿਵਾਰ ਕੋਲੇ ਪੂਰੇ ਪੰਜਾਬ ਤੋਂ ਕਿੱਥੇ ਹੈਗੀ ਆ। ਮੈਂ ਕੱਚੇ ਘੜੇ ਪਾਣੀ ਭਰੂੰਗਾ। ਕਿਤੇ ਕੁਛ ਬੋਲਦੇ, ਕਦੇ ਕੁਛ ਲਿਖਦੇ ਆ। ਕਿੰਨੇ ਪਲਾਟ ਆ ਵੀ ਆਪਣੇ ਪਿੰਡ ਟੋਟਲ ਤੇ?
ਇਕਹੱਤਰ ਦੇ।
ਇਕਹੱਤਰ ਪਲਾਟ ਸੀ ਕੋਰੜਾ।
ਪਿੰਡ ਕਿਹੜਾ? ਇਕਹੱਤਰ।
ਔਰ ਉਲਟਾ ਇਹ ਵੀ ਨਹੀਂ ਗੱਲ, ਇਹਨਾਂ ਬੰਦਿਆਂ ਦੇ ਪਰਚੇ ਵੀ ਹੋਏ ਨੇ।
ਪਰਚੇ ਹੋਏ ਜੀ।
ਰਾਏਪੁਰ ਦੇ ਸਰਪੰਚ ਦਾ ਵੀ ਪਰਚਾ, ਜਿਹੜਾ ਰਾਏਪੁਰ ਦਾ ਦਾਉ ਵਾਲਾ ਸਰਪੰਚ ਆ ਮੋਹਨ ਸਿੰਘ ਵਿਚਾਰਾ, ਹਾਈ ਕੋਰਟ ਜਵਾਬ ਦਿੰਦੀ ਹਰ ਵਾਰੀ। ਦਸ ਬਾਰਾਂ ਪਰਚੇ ਤੇ ਹੋ ਗਏ, ਦਸ ਬਾਰਾਂ ਪਰਚੇ ਇਹਨਾਂ ਪਿੰਡ ਤੇ ਹੋ ਗਏ।
ਨਹੀਂ, ਜਿਹੜੇ ਇਹਨਾਂ ਨੂੰ ਪਲਾਟ ਇਸ਼ੂ ਹੋਏ ਸੀ, ਇਹ ਉਹ ਰੀ ਅਲਾਟ ਕਰਤੇ, ਕਿਸੇ ਹੋਰ ਨੂੰ ਅਲਾਟ ਕਰਤੇ ਜਾਂ ਇਹਨਾਂ ਕੋਲੇ
ਹਾਂ, ਨਾ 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 ਪਲਾਟ ਕਿਹਨੂੰ ਰੀਲਾਟ ਨਹੀਂ ਹੋਏ। ਪਲਾਟ ਰੀਲਾਟ ਕਰਤੇ ਸੀ ਉਦੋਂ। ਪਲਾਟ ਜਿਹੜੇ ਦਿੱਤੇ ਹੋਏ ਆ, ਪਲਾਟਾਂ ਦੇ ਉੱਤੇ ਬਿਲਡਿੰਗ ਨਹੀਂ ਬਣਾਉਣ ਦਿੰਦੇ, ਘਰ ਨਹੀਂ ਬਣਾਉਣ ਦਿੰਦੇ, ਉਹ ਕੰਮ ਰੁਕਿਆ
ਕੰਮ ਰੋਕਦਾ ਸੀ?
ਹਾਂ, ਕਮਰ ਰੁਕੇ ਹੋਏ ਹਾਂਜੀ।
ਹੋਇਆ।
ਇਕਹੱਤਰ ਦੇ ਇਕਹੱਤਰ ਦੇ ਇਕਹੱਤਰ ਰੁਕੇ ਨੇ, ਕਿਉਂਕਿ ਬਰਿਆਲੀ ਪਿੰਡ ਕੱਲ੍ਹ ਪਰਸੋਂ
ਸਰਕਾਰ ਬਣੇ ਤੋਂ ਬਾਅਦ ਰੁਕਿਆ ਜੀ, ਪਹਿਲਾਂ ਨਹੀਂ ਰੁਕਿਆ ਜੀ।
ਜਿਹੜੇ
ਬਰਿਆਲੀ ਪਿੰਡ ਦੇ ਵਿੱਚ ਸੱਤਰ ਮਕਾਨ ਦਾਅਵਾ ਕੀਤਾ ਕਿ ਸੱਤਰ ਮਕਾਨ ਜਿਹੜੇ ਪਲਾਟ ਨੇ ਉਹਨੂੰ ਦਿੱਤੇ ਨੇ, ਤੇ ਉਹ ਕਹਿੰਦੇ ਪਿਛਲੇ ਪੰਦਰਾਂ ਸਾਲ ਤੋਂ ਕੰਮ ਰੁਕਿਆ ਹੋਇਆ ਸੀਗਾ ਤੇ ਹੁਣ ਜਾ ਕੇ
ਬਿਲਕੁਲ ਝੂਠ ਬੋਲਦੇ ਨੇ। ਆ ਸੱਤ ਇੱਕ ਬਾਈ ਦਾ ਲੈਟਰ ਆ ਯਾਰ, ਆ ਫੜੋ, ਪੜੋ ਲੈਟਰ ਤੇ ਕੀ ਲਿਖਿਆ ਹੈ।
ਸੱਤ ਇੱਕ ਦੋ ਹਜ਼ਾਰ ਬਾਈ ਨੂੰ ਕਿਉਂ ਰੁਕਿਆ ਸੀ ਕੰਮ ਇਹ?
ਬਾਈ ਨੂੰ ਮੈਂ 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 ਕਿਹਨੇ ਰੋਕਿਆ?
ਇਹ ਜਿਹੜਾ ਜਿਹੜਾ ਪਲਾਟ ਦਾ ਜਿਹੜਾ ਉਹ ਕਹਿੰਦੇ ਸਾਨੂੰ ਜਿਹੜਾ ਕਬਜ਼ਾ ਕਬਜ਼ਾ ਨਹੀਂ ਮਿਲਿਆ ਹੈਗਾ।
ਕਿਸੇ ਨੇ ਰੋਕਿਆ? ਕਿਸੇ ਨੇ ਨਹੀਂ ਰੋਕਿਆ ਕੰਮ, ਕਿਸੇ ਨੇ ਨਹੀਂ ਰੋਕਿਆ, ਕਿਸੇ ਨੇ ਨਹੀਂ ਰੋਕਿਆ ਇਹ। ਕਿਸੇ ਨੇ ਰੋਕਿਆ? ਰੋਕਿਆ ਨਾ, ਨਹੀਂ ਰੋਕਣਾ ਬਾਈ ਵਾਲਿਆਂ ਨੇ ਰੋਕਿਆ। ਜੇ ਅਸੀਂ ਦਿੰਦੇ ਕਿਉਂ? ਆਹ ਫੋਟੋ ਤਾਂ ਚੰਨੀ ਹੁਣ ਤਾਂ ਮੁੱਖ ਮੰਤਰੀ ਹੈਗਾ।
ਸਾਰੇ ਦੇ ਸਾਰੇ ਇਕਹੱਤਰ ਦੇ ਇਕਹੱਤਰ ਰੋਕਦੇ
ਦੇ ਸਾਰੇ ਨਹੀਂ, ਜਿੰਨੇ ਬਣ ਗਏ ਠੀਕ ਹੈ,
ਪਹਿਲਾਂ ਬਣ ਗਏ ਜੀ,
ਜਿਹੜੇ ਬਣੇ ਹੋਏ ਨੇ।
ਜਿਹੜੇ ਬਣ ਗਏ ਹੁਣ ਮੁੜ ਕੇ
ਸਰਕਾਰ ਨੇ ਬਣ ਗਏ।
ਉਹ ਕਿੰਨੇ ਕੁ ਮਕਾਨ ਨੇ ਜਿਹੜੇ ਰੋਕੇ ਹੋਏ ਆ?
ਬਣਾਉਣੇ ਦਿੰਦੇ। ਆਹੀ ਸੱਤਰ ਪਲਾਟ ਜਿਹੜੇ ਬਲਿਆਲੀ ਵਾਲੇ
ਪੈਂਤੀ ਛੱਤੀ ਮਕਾਨ ਹੈ ਜੀ, ਪੈਂਤੀ ਛੱਤੀ
ਹੈ ਜੀ।
ਮੇਰੇ ਦਿੱਤੇ ਹੋਏ ਨੇ,
ਹੈ, ਪੈਂਤੀ ਛੱਤੀ ਹੈ ਵੀ ਗਲਤ ਅਲਾਟਮੈਂਟ ਹੋ ਗਈ।
ਉਹਦੇ ਆਬਜੈਕਸ਼ਨ ਲੱਗੇ, ਗਲਤ ਅਲਾਟਮੈਂਟ ਹੋਈ ਹੈ।
ਸਾਡੇ ਕੋਲ ਬਵੰਜਾ ਸੌ ਫੁੱਟ ਏਰੀਆ ਕਰਦਾ ਜੀ। ਸਾਡੇ ਜਿਹੜਾ ਆਇਆ ਨਾ, ਸਾਡੇ ਬਵੰਜਾ ਸੌ ਫੁੱਟ ਏਰੀਆ, ਜਦ ਕਿ ਸਾਡੇ ਬਾਅਦ ਚਾਰ ਮਰਲੇ ਦੇ ਵੀ ਘੱਟ ਜਗ੍ਹਾ ਜੀ, ਸਾਡੇ ਛੇ ਘਰ ਉਸ 'ਚ ਵਸ ਰਹੇ ਜੀ।
ਛੇ ਘਰ ਹੈ ਜੀ ਉੱਥੇ।
ਤੁਸੀਂ ਤੁਸੀਂ ਨਾ ਤੁਸੀਂ ਗੱਲ ਸਰਵੇ ਕਰਾਓ, ਬਕਾਇਦਾ ਪ੍ਰੋਪਰ ਉਹ ਕਰਾਓ, ਤਹਿਕੀਕ ਕਰਾ ਕੇ ਸਾਹਮਣੇ ਲਿਆਓ, ਦੁੱਧ ਪਾਣੀ ਪਾਣੀ ਕਰੋ ਵੀ ਤੁਸੀਂ ਇਹ ਥੋੜਾ ਕਿ ਤੁਸੀਂ ਆਹ ਜਿਹੜੇ ਸਿੱਧੂ ਨੇ ਕੰਮ ਕੀਤੇ ਆ ਉਹਦੇ ਮੋਹਰਾਂ ਆਪਣੇ ਉਹਨਾਂ ਨੂੰ ਠੋਕਰ ਕਰ ਦਿਓ। ਹੁਣ ਚੰਨੀ ਦੀ ਫੋਟੋ ਤਾਂ ਮੈਂ ਨਹੀਂ ਲਾਤੀ, ਚੰਨੀ ਮੁੱਖ ਮੰਤਰੀ ਹੋਣਾ ਹੈ ਨਹੀਂਗਾ। ਚੰਨੀ ਮੁੱਖ ਮੰਤਰੀ ਹੈ ਹੁਣ। ਆ ਸੱਤ ਇੱਕ ਬਾਈ ਦਾ ਲੈਟਰ ਮੈਂ ਕਿੱਥੋਂ ਲਿਆਇਆ? ਆ ਚਿੱਠੀਆਂ ਮੇਰੇ ਕੋਲ, ਸਾਰੇ ਕਾਗਜ਼ ਮੇਰੇ ਕੋਲ ਪਏ ਨੇ। ਇੱਕ ਅੱਖ ਨਾਲ ਨਾ ਦੇਖੋ, ਦੋਨਾਂ ਅੱਖਾਂ ਨਾਲ ਦੇਖੋ। ਉਹਨਾਂ ਨੇ ਕੀ ਮਾੜਾ ਕੀਤਾ, ਕੁਰੜੇ ਨੇ ਕੀ ਮਾੜਾ ਕੀਤਾ?
ਇਹ ਇਕੱਲਾ ਪਿੰਡ ਕੁਰੜੇ ਕੁਰੜੇ ਹੀ ਆ ਕਿ ਸਾਰੇ ਉਧਰ ਬਰਿਆਲੀ ਵੀ ਸੇਮ ਇਸ਼ੂ ਪ੍ਰੋਬਲਮ ਆ?
ਅਸੀਂ ਤਾਂ ਬਲਿਆਲੀ ਪਿੰਡ ਦੇ,
ਇਕੱਲੇ ਕੁਰ
ਬਲਿਆਲੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਬਲਿਆਲੀ ਤੇ ਜਾ ਕੇ ਇਹਨਾਂ ਨੇ ਮੋਹਰ ਲਾਤੀ ਕਿ ਅਸੀਂ ਤੁਹਾਨੂੰ ਪਲਾਟ ਦਿੰਦੇ ਆ। ਪਲਾਟ ਦਿੱਤੇ ਹੋਏ ਸਾਡੀ।
ਇਕੱਲੇ ਕੁਰੜੇ ਹੁਣ ਜੇ-
ਕੋਰੜੇ 'ਚ ਪਰਚਾ ਹੋਇਆ, ਰਾਏਪੁਰ 'ਚ ਪਰਚੇ ਹੋਏ ਸਰਪੰਚਾਂ ਤੇ।
ਇਹਨੂੰ ਲੈ ਕੇ ਹੁਣ ਕੋਈ ਤੁਸੀਂ ਅੱਗੇ?
ਅਸੀਂ ਬਕਾਇਦਾ ਤੁਹਾਨੂੰ ਤੁਹਾਡੇ ਰਾਹੀਂ ਇਹ ਗੱਲ ਸਰਕਾਰ ਦੇ ਨੌਲੇਜ ਲਿਆਉਣੀ ਚਾਹੁੰਦੇ ਆ ਕਿ ਵੀ ਗਰੀਬਾਂ ਦਾ ਧੱਕਾ ਬੰਦ ਕਰੋ। ਤੁਸੀਂ ਗਰੀਬਾਂ ਦੇ ਹਾਮੀ ਬਣਦੇ ਸੀਗੇ ਕਿ ਇਸ ਤਾਂ ਸਾਡੀ ਤਾਂ ਆਮ ਲੋਕਾਂ ਦੀ ਸਰਕਾਰ ਹੈ। ਤੂੰ ਤਾਂ ਆਮ ਲੋਕਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ, ਤੁਸੀਂ ਤਾਂ ਆਮ ਲੋਕਾਂ ਦਾ ਜੀਣਾ ਹਰਾਮ ਕਰਤਾ। ਤੁਸੀਂ ਦੇਣਾ ਦਾ ਕੀ ਸੀ, ਉਲਟਾ ਖੋਹਣ ਲੱਗੇ ਲੋਕਾਂ ਤੋਂ।
ਤੁਸੀਂ ਪਲਾਟ ਦੇਣਾ ਵੀ ਹੋਣ ਲੱਗੇ ਜਿਹੜਾ ਤੁਸੀਂ ਆਹ ਜਿਹੜੇ ਸੱਤਰ ਪਲਾਟ ਨੇ ਸਾਡੇ ਦਿੱਤੇ ਹੋਏ ਪਲਾਟ ਨੇ, ਨਾ ਕਿ ਸਰਕਾਰ ਕੋਲ ਵਰਤਦੇ।
ਇਹਨਾਂ ਨੂੰ ਇਹਨਾਂ ਵੱਲੋਂ ਕਿਸੇ ਪ੍ਰਸ਼ਾਸਨ ਅਧਿਕਾਰੀ ਕੇ ਡੀਸੀ ਨੂੰ ਕੋਈ?
ਮੈਂ ਕਿਹਾ ਜੀ ਸੌ ਵਾਰੀ ਜਾਇਆ ਵਿਚਾਰੇ,
ਹੂੰ।
ਉਹ ਸਾਨੂੰ ਫੋਨ ਉਹ ਹੀ ਕਰਦੇ ਨੇ ਜੀ,
ਸੁਣਦਾ ਹੀ ਕੋਈ ਨਹੀਂ।
ਅੱਛਾ,
ਉਹ ਸਾਨੂੰ ਫੋਨ ਉਹ ਨਾ ਉਹ ਜਿਹੜੀ ਲਾ
ਉਹ ਜਦੋਂ ਜਦੋਂ ਬਣਾਉਣਾ ਸ਼ੁਰੂ ਕਰਦੇ ਆ, ਜਦੋਂ ਵੀਡੀਓ ਦਾ ਫੋਨ ਆਉਂਦਾ ਬੰਦ ਕਰ ਲਓ, ਪਰਚਾ ਦੇ ਦਾਂਗੇ। ਜੇ ਪੁਲਿਸ ਆ ਜਾਂਦੀ ਮਿੰਟੋ ਮਿੰਟੀ, ਜਿਹੜੀ ਪੁਲਿਸ ਆ ਜਾਂਦੀ ਹੈ,
ਜਦੀ ਪੁਲਿਸ ਆ ਜਾਂਦੀ ਹੈ ਜੀ, ਜੇ ਸੈਕਟਰੀ ਆ ਜਾਂਦਾ,
ਸਾਨੂੰ ਇਹ ਕਹਿੰਦੇ ਨੇ ਵੀ ਜੇ ਤੁਸੀਂ ਦੁਬਾਰੇ ਕੰਮ ਦੁਬਾਰੇ
ਜਿਹੜੇ ਸੈਕਟਰੀ ਪਹੁੰਚ ਜਾਣ ਉੱਥੇ,
ਜਿਹੜਾ ਪਾਰਟੀ ਵਾਲੇ ਫੋਟੋ ਖਿੱਚ ਕੇ ਭੇਜ ਦਿੰਦੇ ਵੀ ਹਾਂ ਮਿਸਤਰੀ ਲੱਗ ਗਿਆ ਜੀ,
ਦੁਬਾਰੇ ਕੰਮ ਲਾਇਆ ਨਾ ਤਾਂ ਤੁਹਾਡਾ ਮਕਾਨ ਢਾਇਆ ਜਾਊਗਾ ਜੀ,
ਹਾਂ
ਵੀ ਮਿਸਤਰੀ ਲੱਗ ਗਿਆ ਵੀ ਜਦੀ ਕਹਿੰਦੇ ਵੀ ਬੰਦ ਕਰ ਦਿਓ ਫਿਰ।
ਇੰਨੀ ਗੱਲ ਕਹਿੰਦੇ ਨੇ ਜੀ।
ਬੰਦ ਕਰ ਦਿਓ।
ਡਰ ਤੇ ਕਰ ਦਿੰਦੇ ਜੀ, ਕਿਆ ਕਰੇ ਫਿਰ।
ਆਓ ਚਲੋ
ਗਰੀਬ ਆਦਮੀ ਜਿਹੜਾ ਗਰੀਬ ਜਿਹੜਾ ਹੁਣ ਪਤਾ ਕੀ ਪਿੱਛੇ ਇੱਕ ਬੰਦਾ ਅੰਦਰ ਤਾਂ ਇਕੱਤੀ ਇੱਟਾਂ ਦੀ ਚੋਰੀ ਬੰਦਾ ਪਰਚਾ ਦਿੱਤਾ, ਇਕੱਤੀ ਇੱਟਾਂ ਦੀ।
ਹਾਂ ਜੀ ਹਾਂ,
ਉਹ ਆਪਾਂ ਚਾਰ ਅੰਦਰ ਲਾ ਕੇ ਆਇਆ, ਇੰਨਾ ਪ੍ਰੈਸ਼ਰ ਜਿਵੇਂ ਕੋਈ ਮਰਡਰ ਕੀਤਾ ਹੁੰਦਾ। ਮੈਂ ਐਸਐਚਓ ਨੂੰ ਕਿਹਾ ਜੀ ਮੇਰੇ ਕਹਿੰਦਾ ਬੱਸ ਦੀ ਰੋਕ ਨਹੀਂ, ਹੱਥ ਬੰਨੇ ਮੇਰੇ, ਮੇਰੇ ਤੇ ਪ੍ਰੈਸ਼ਰ ਆ ਬਹੁਤ। ਮੈਂ ਕਿਹਾ ਹੈ ਐਡਾ ਪ੍ਰੈਸ਼ਰ ਆ ਗਿਆ।
ਨਹੀਂ, ਇੱਟਾਂ ਚਾਂਦੀ ਦੀ ਕਿ ਦੂਜੀਆਂ?
ਹਾਂਜੀ,
ਇੱਟਾਂ ਕਿਹੜੀਆਂ?
ਉਹ ਸਾਰੇ ਇਸ ਤਰ੍ਹਾਂ ਦਾ ਜੀ।
ਇੱਟਾਂ ਮਿੱਟੀ ਦੀਆਂ ਇੱਟਾਂ ਹੋਣਗੀਆਂ, ਮਤਲਬ ਚਾਂਦੀ ਦੀਆਂ, ਉਹਦੇ ਨਾਲ ਭਾਵੇਂ ਚਾਂਦੀ ਦੀਆਂ ਹੋਣਗੀਆਂ।
ਉਹ ਸਰ ਪਲਾਟਾਂ 'ਚ ਪੈਪ
ਇਕੱਤੀ ਇੱਟਾਂ ਦਾ ਪਰਚਾ ਹੋਇਆ ਨਾ।
ਇਕੱਤੀ ਇੱਟਾਂ ਦਾ ਜੀ।
ਪਾਈਪਲਾਈਨ ਪਾਈ ਦੀ ਪਲਾਟਾਂ ਦੇ ਵਿੱਚ,
ਹਾਂ,
ਉਹ ਲੀਕਾਂ ਬੰਦ ਹੋਇਆ, ਗਲੀ ਵਿੱਚ ਇੱਟਾਂ ਪੱਟ ਗਈਆਂ, ਉਸ ਸਾਈਡ 'ਤੇ ਰੱਖਦੇ ਉਸੇ ਪਿੱਛੇ ਪਰਚਾ ਹੋ ਗਿਆ, ਚੋਰੀ ਕਰ ਲਈ।
ਉਹ ਉਹ ਬੱਚੇ ਹੋ ਗਏ, ਬੱਚੇ ਚੋਰੀ ਹੋਈ ਟਾਈਮ।
ਪੈਰ ਵੀ ਟੁੱਟ ਗਿਆ ਜੀ ਵਿਚਾਰੇ ਦਾ, ਗਿਰ ਗਿਆ ਦੌੜਦਾ ਦਾ ਦੌੜਦਿਆ
ਹਫ਼ਤਾ ਜੇਲ੍ਹ ਚ ਰਹਿ ਗਿਆ, ਪੈਰ ਟੁੱਟ ਗਿਆ ਮੁੰਡੇ ਦਾ, ਗਿਰ ਗਿਆ, ਕਿਆ ਕਰੇ।
ਮੈਂ ਤਾਂ ਹੈਰਾਨ ਹਾਂ ਇਸ ਗੱਲ ਤੇ ਵੀ ਤੁਸੀਂ ਕੋਈ ਚੰਗਾ ਕੰਮ ਕਰੋ, ਮਾੜਾ ਕੰਮ ਕਰਦੇ ਹੋ।
ਇਹਨੇ ਧੱਕਾ ਵੀ ਠੀਕ ਨਹੀਂ, ਇਹਨੇ ਧੱਕਾ ਗਰੀਬਾਂ ਦਾ ਹੋਣਾ ਕੋਈ।
ਜਿਹੜੀ ਗਰੀਬਾਂ ਨਾਲ ਸਰਕਾਰ ਬਣਾਈ ਗਰੀਬਾਂ
ਉਹਨਾਂ ਜਨ ਜਨਰਲ
ਫਰਦਰ ਸਟੈਪ
ਨੇ।
ਉਹ
ਜਨਰਲ
ਫਰਦਰ ਸਟੈਪ ਕੀ ਹੈ ਜੀ ਤੁਹਾਡੇ ਵੱਲੋਂ, ਕੀ ਹੋਊਗਾ ਫਰਦਰ ਸਟੈਪ?
ਮੰਜੇ 'ਤੇ ਬੈਠਾ ਵਿਚਾਰਾ।
ਦੇਖੋ, ਫਰਸਟ ਤਾਂ ਅਸੀਂ ਕਰਾਂਗੇ, ਅਸੀਂ ਇਸ ਗੱਲ ਨੂੰ ਕਹਿੰਦਾ ਕੋਰਟ ਵੀ ਲੈ ਕੇ ਜਾਵਾਂਗੇ, ਅਸੀਂ ਵੀ ਕਹਿੰਦਾ ਇਨਸਾਫ ਦਿਵਾਵਾਂਗੇ, ਲੜ ਰਹੇ ਇਹਨਾਂ ਵਾਸਤੇ। ਲੇਕਿਨ ਕੋਈ ਨਾ ਕੋਈ ਡਰਾਮਾ ਕਰਦੇ ਸਰਕਾਰ। ਸਰਕਾਰ ਨੂੰ ਤੁਹਾਡੇ ਲਈ ਜਿਹੜੇ ਤੁਸੀਂ ਅੱਜ ਮੀਡੀਆ ਛਾਪਣਾ ਹੈ, ਇਹ ਸਰਕਾਰ ਕੋਲ ਜਾਊਗਾ ਵੀ ਕਿਉਂ ਰੋਕੇ ਨੇ। ਕੀ ਸਰਕਾਰ ਆਪਣੇ ਐਮਐਲਏ ਦਾ ਆਪਣੇ ਆਲੇ ਬੰਦੇ ਨੂੰ ਪੁੱਛੂਗੀ ਵੀ ਕੀ ਤੁਹਾਡੇ ਕੋਲ ਤਕਲੀਫ ਕਿਹਨਾਂ ਲੋਕਾਂ ਤੋਂ?
ਤੁਸੀਂ ਲਿਖਤੀ ਸ਼ਿਕਾਇਤ ਕਰ ਰਹੇ ਹੋ ਇਸ ਲੈ ਕੇ ਮੁੱਖ ਮੰਤਰੀ ਨੂੰ ਕੋਈ?
ਉੱਥੇ ਅੰਨੀ ਬੋਲਾ ਘੜੀ ਦਾ ਕੋਈ ਪੁੱਛਦਾ ਕਿਸ ਕਹਿ ਨੂੰ। ਇਹਨਾਂ ਨੇ ਸੌ ਵਾਰੀ ਰਿਕੁਐਸਟ ਕਰ ਲਈ। ਇਹ ਤੁਹਾਡੀ ਭਾਵੇਂ ਜਿਹੜੀ ਤੁਸੀਂ ਅੱਜ ਲਾਉਣੀ ਹੈ, ਇਹਦੀ ਇਹਦੀ ਭਾਵੇਂ ਸੁਣਵਾਈ ਹੋ ਜਾਵੇ।
ਆ ਮੇਰੇ ਕੋਲ ਸਭ ਜਾਏ ਹੋਇਆ, ਮੇਰੇ ਕੋਲ ਜਾਏ ਜੀ,
ਮੈਂ ਕਹਿੰਦਾ ਮੈਂ ਮੁੱਖ ਮੰਤਰੀ ਕੋਲ ਜਾਣ ਨੂੰ ਤਿਆਰ ਆ, ਪਰ ਇਹਨਾਂ ਲੋਕਾਂ ਨੂੰ ਕਿੱਦਾਂ ਕਰਦਾ ਹੈ।
ਇਹ ਜਾਏ ਮੇਰੇ ਕੋਲ ਸਭ ਜਾਏ ਜੀ, ਇਕੱਠੇ ਹੋ ਕੇ ਜਾਏ।
ਹਾਂ, ਜਾਏ ਐਮਐਲਏ ਕੋਲ ਜਾਏ।
ਅੱਛਾ, ਕੀ ਕਹਿੰਦੇ?
ਹਾਂ ਜੀ, ਉਹ ਮੈਂ ਬੁਲਾਉਂਗਾ, ਵੀਡੀਓ ਬੁਲਾਉਂਗਾ, ਪੰਚਾਇਤ ਉਸ ਨੂੰ ਕੋਈ ਬੁਲਾਉਂਦਾ, ਕੋਈ ਕਰਦਾ ਕੋਈ।
ਆਹ ਸਾਡੀ ਅੱਜ ਭਾਈ ਪ੍ਰੈਸ ਕਾਨਫਰੰਸ ਸੀਗੀ ਤੇ ਸਿਰਫ ਜਿਹੜਾ ਇਹ ਸਾਡਾ ਇਹ ਇੱਕ ਹੁਣ ਸੌ ਸੋਮਵਾਰ ਨੂੰ ਇੱਕ ਹੋਰ ਕਰਾਂਗੇ।
ਇਹ ਪੰਜਾਹ ਬੰਦੇ ਇਕੱਠੇ ਹੋ ਕੇ ਜਾਏ ਜੀ ਅਸੀਂ ਐਮਐਲਏ ਸਾਹਿਬ ਕੋਲ।
ਤੇ
ਇੱਕੋ ਮੰਡੀ ਕਰ ਲਈਏ ਜੀ।
ਮੰਡੀ ਤੇ ਜਿਹੜੀ ਮੰਡੀ ਵੀ ਸੇਲ ਦੇ ਉੱਤੇ ਲੱਗਦਾ ਜਿਹੜੀ ਗਿਆਰਾਂ ਫੇਜ਼ ਦੀ ਆ, ਕੀ ਇਹਦਾ ਲੱਗਦਾ ਤੁਹਾਨੂੰ ਕੋਈ ਇਹਨੂੰ ਲੈ ਕੇ ਐਕਸ਼ਨ ਲੈ ਰਹੇ ਹੋ ਤੁਹਾਡੀ ਪਾਰਟੀ ਵੱਲੋਂ?
ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਨਹੀਂ, ਐਕਸ਼ਨ ਤਾਂ ਅਸੀਂ ਤਾਂ ਪੂਰਾ ਠੋਕ ਜਾ ਤੁਹਾਡੇ ਸਾਹਮਣੇ ਰੋਜ਼ ਰੌਲਾ ਪਾ ਰਹੇ ਹਾਂ ਕਿ ਵੀ ਸਰਕਾਰ ਦੇ ਜਿਹੜੇ ਵਸੀਲੇ ਤੁਸੀਂ ਵੇਚੀ ਜਾ ਰਹੇ ਹੋ ਇਨਕਮ ਦੇ। ਈਵਨ ਮੰਡੀ ਬੋਰਡ ਦੇ ਕਰਮਚਾਰੀਆਂ ਨੇ ਮਤਾ ਪਾਤਾ ਵੀ ਅਸੀਂ ਨਹੀਂ ਵੱਢਣਾ, ਬਿਜਲੀ ਬੋਰਡ ਦੇ
ਹਾਂ, ਧਰਨਾ ਉਹਨਾਂ ਨੇ।
ਕੱਲ ਬਿਜਲੀ ਬੋਰਡ ਵਾਲਿਆਂ ਨੇ ਵੀ ਰੈਲੀ ਕੀਤੀ ਇਸ ਦਿਨ।
ਵਾਲੇ ਸਾਰਿਆਂ ਨੇ ਕੀਤੀ ਹੈ। ਸਰਕਾਰ ਯਾਰ ਲੋਕਾਂ ਦੀ ਜਿਹੜੀ ਪਬਲਿਕ ਪ੍ਰਾਪਰਟੀ ਬਚਾਉਣ ਵਾਸਤੇ, ਅੜਾਉਣ ਵਾਸਤੇ ਹੈ।
ਰੰਗਲਾ ਪੰਜਾਬ ਫੰਡ ਦੇ ਵਿੱਚ ਜਮ੍ਹਾਂ ਕਰਾਉਣੇ ਪੈਸੇ।
ਜਿਹੜੀ ਰੰਗਲਾ ਪੰਜਾਬ ਅੱਜ ਉਹ ਮੰਡੀ ਦੀ ਵੈਲਿਊ ਪਤਾ ਕੀ ਹੈ? ਅੱਜ ਦੀ ਵੈਲਿਊ ਕੀ ਹੈ?
ਵੀਹ ਏਕੜ ਦਾ ਇਕੱਲਾ ਕਿੱਲਾ ਹੀ ਹੈ।
ਜਿਹੜੀ ਸੁਣੋ, ਵੀਹ ਚਾਲੀ ਕਰੋੜ ਦਾ ਕਿੱਲਾ ਹੈ। ਤੂੰ ਜਿਹੜਾ ਉਹਤੇ ਪੈਸਾ ਲੱਗਿਆ ਇਨਫਰਾਸਟ੍ਰਕਚਰ ਤੇ, ਉਹ ਕਿੱਥੋਂ ਆਇਆ ਪੈਸਾ? ਉਹ ਕਿੱਥੇ ਜਾਊਗਾ? ਉਹ ਜਿਹੜੇ ਚੌਂਤੀ ਬੰਦਿਆਂ ਨੇ ਪੈਸੇ ਜਮ੍ਹਾਂ ਕਰਾਤੇ, ਸਭ ਕੁਝ ਹੋ ਗਿਆ, ਉਹਨਾਂ ਦਾ ਕੀ ਬਣੂਗਾ? ਤੁਸੀਂ ਆਬਾਦ ਕਰਨਾ ਕਿ ਬਰਬਾਦ ਕਰਨਾ? ਕੋਈ ਹੌਲੀ ਹੌਲੀ ਸਾਰੀ ਪ੍ਰਾਪਰਟੀ ਦੇ ਪਿੱਛੇ ਪਹਿਲਾਂ ਲੈਂਡ ਪੂਲਿੰਗ ਪਿੱਛੇ ਆ ਗਏ, ਲੈਂਡ ਪੰਚਾਇਤੀ ਲੈਂਡ ਤੇ ਆ ਗਏ, ਫਿਰ ਲੈਂਡ ਤੋਂ ਬਾਅਦ ਜਿਹੜੇ ਸਰਕਾਰੀ ਪ੍ਰਾਪਰਟੀ ਦੇ ਆ ਗਏ, ਉਹ ਛੱਡਣਗੇ ਮਾਂ ਦੇ ਪੁੱਤ।
ਤੇ ਸਰਕਾਰੀ ਵਿਭਾਗਾਂ ਨੂੰ ਲੈਟਰ ਵੀ ਜਾਰੀ ਕਰਤੇ, ਹੈਲਥ ਵਿਭਾਗ ਵਾਲਿਆਂ ਨੂੰ ਉੱਥੇ ਜਾਰੀ ਕੀਤਾ।
ਮੈਂ ਕਿਹਾ ਜੀ ਸਭ ਨੂੰ ਜਾਰੀ ਜਿਹੜੇ ਹੁਣ ਮੈਨੂੰ ਤਾਂ ਚਿੰਤਾ ਇਸ ਗੱਲ ਦੀ ਹੈ ਕਿ ਮੈਂ ਸਵਾ ਦੋ ਕਿੱਲੇ ਜ਼ਮੀਨ ਦਿੱਤੀ ਸੀਗੀ ਆਡੀਟੋਰੀਅਮ ਵਾਸਤੇ, ਜਿਹੜੀ ਆਪਣਾ ਸੈਕਟਰ ਸੈਵਨ ਜਿਹੜੇ ਭਗਤਾ ਸਾਹਿਬ ਬੈਲਵਨ ਦੇ ਨਾਂ ਤੇ। ਹੁਣ ਉਹ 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 ਵੀ ਇਹਨਾਂ ਨੇ ਵੇਚ ਦੇਣੀ ਆ। ਸੱਤ ਕਿੱਲੇ ਜ਼ਮੀਨ ਦਿੱਤੀ ਸੀ ਮੈਂ ਇੱਥੇ ਤੁਹਾਡੇ ਬੱਸ ਸਟੈਂਡ ਵਾਸਤੇ ਲੈ ਕੇ ਦਿੱਤੀ ਸਤੱਤਰ ਸੈਕਟਰ ਦੇ ਵਿੱਚ, ਉਹ ਵੀ ਮੈਨੂੰ ਉਹਦਾ ਵੀ ਖਤਰਾ ਹੈ। ਫਿਰ ਜਿਹੜੀ ਅੱਠ ਪੁਆਇੰਟ ਬਹੱਤਰ ਏਕੜ ਦਿੱਤੀ ਸੀ ਹਸਪੀਟਲ ਵਾਸਤੇ, ਮੈਨੂੰ ਤਾਂ ਉਹਦਾ ਵੀ ਖਤਰਾ ਹੈ। ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਸਰਕਾਰ ਕਦੇ ਹੈਗੀ ਹੈ ਕਿ ਸਭ ਕੁਝ ਵੇਚ ਸਰਕਾਰ। ਜਿਹੜੇ ਸਾਡਾ ਸ਼ਹਿਰ ਹੈ, ਸਾਡਾ ਸ਼ਹਿਰ ਗਮਾਡਾ ਨੇ ਵਸਾਇਆ, ਗਮਾਡਾ ਨੇ ਜਿਹੜੇ ਗਮਾਡਾ ਦੀ ਕਮਾਈ ਹੁੰਦੀ ਸਾਡੇ ਸ਼ਹਿਰ ਤਾਂ ਲੱਗਦੀ ਰਹੀ। ਸੜਕਾਂ ਸਾਰੀਆਂ ਟੁੱਟੀਆਂ ਪਈਆਂ ਸਾਡੀਆਂ, ਪ੍ਰੋਸੈਸਿੰਗ ਪਲਾਂਟ ਸਾਡੇ ਕੋਲ ਕੂੜੇ ਦਾ ਹੈ ਨਹੀਂ, ਸਾਡੇ ਐਮ ਸੀ ਧਾਹਾਂ ਮਾਰਦੇ ਫਿਰਦੇ ਨੇ। ਸਰਕਾਰ ਚੰਡੀਗੜ੍ਹ ਦੀ ਜੜ 'ਚ ਦੂਜੀ ਰਾਜਧਾਨੀ ਹੈ ਇਹ। ਧੰਨਵਾਦ ਤੁਹਾਡਾ ਸਾਰਿਆਂ ਦਾ।